ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਗੰਡੇਵਾਲ ਜੀ। ਇੱਕ ਤੁਹਾਨੂੰ ਝੋਟੀ ਦਿਖਾਵਾਂ, ਸੂਈ ਸਵਾਈ, ਨਾਮ, ਐਡਰੈਸ, ਜ਼ਿਲ੍ਹਾ ਸਾਰਾ ਕੁਝ ਪੁੱਛ ਕੇ ਦੱਸਾਂਗੇ, ਕਿੰਨਾ ਦੁੱਧ ਵਾਦਾ, ਕੀ ਚੀਜ਼ ਆ, ਤੇ ਮਲੇਰਕੋਟਲੇ ਦੇ ਨਜ਼ਦੀਕ ਦਾ ਪਿੰਡ ਹੈਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਹੋ ਜੀ?
ਹਾਂ, ਠੀਕ ਠਾਕ ਵੀਰੇ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨੰਬਰ ਜੀ ਆਪਣਾ 98143 ਜੀ 41911 ਜੀ।
ਦੁਬਾਰਾ ਫੇਰ ਬੋਲੋ।
98143 ਜੀ 41911 ਜੀ।
ਪਿੰਡ ਆਪਣਾ ਜੀ?
ਪਿੰਡ ਗੰਡੇਵਾਲ ਜੀ, ਜ਼ਿਲ੍ਹਾ ਸੰਗਰੂਰ ਆ ਜੀ।
ਜ਼ਿਲ੍ਹਾ? ਤੇ ਤਹਿਸੀਲ?
ਤਹਿਸੀਲ ਸਾਨੂੰ ਧੂਰੀ ਪੈਂਦੀ ਹੈ ਜੀ। ਸਾਨੂੰ ਧੂਰੀ ਵੀ ਉਨਾ ਹੀ ਪੈ ਜਾਂਦਾ, ਮਹਿਲ ਕਲਾਂ ਵੀ ਉਨਾ ਹੀ ਪੈ ਜਾਂਦਾ ਜੀ।
ਤੇ ਮਲੇਰਕੋਟਲਾ?
ਮਲੇਰਕੋਟਲਾ ਵੀ ਉਨਾ ਹੀ ਪੈ ਜਾਂਦਾ।
ਬਰਾਬਰ ਹੀ ਪੈਂਦਾ, ਬਰਨਾਲਾ ਵੀ ਨੇੜੇ ਓਨਾ ਹੀ ਆ ਵਿਚਾਲੇ।
ਬਰਾਬਰ ਹੀ ਹੈ ਜੀ। ਬਰਨਾਲਾ ਵੀ ਨੇੜੇ ਹੈ ਜੀ।
ਓਕੇ, ਤੇ ਆਪਣਾ ਵਪਾਰ ਦਾ ਕੰਮ ਆ ਜੀ?
ਹਾਂ, ਨਹੀਂ, ਵਪਾਰ ਦਾ ਨਹੀਂ ਹੈਗਾ।
ਓਕੇ, ਲੋਕਲ ਵੀਡੀਓ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਆ ਬਾਈ, ਕਿਹੜਾ ਸੂਆ ਇਹ?
ਇਹ ਤੀਜੇ ਆ, ਮੈਨੂੰ ਕਹਿੰਦੇ ਤਾਂ ਦੂਜੇ ਸੀ, ਅਸੀਂ ਤੀਜੇ ਹੀ ਮੰਨਦੇ ਆ ਜੀ, ਤੀਜੇ ਹੀ ਆ।
ਠੀਕ ਆ, ਦੂਜਾ, ਤੇ ਆਪਾਂ ਤੀਜਾ ਕਹਿ ਕੇ ਦੇਣੀ ਆ।
ਹਾਂ ਹਾਂਜੀ ਹਾਂਜੀ ਹਾਂ।
ਓਕੇ, ਤੇ ਮਗਰ ਕੀ ਆ ਗਿਆ ਜੀ?
ਮਗਰ ਕੱਟਾ ਜੀ ਬੱਚਾ ਦਾ ਦੇ।
ਮਗਰ ਆ ਗਿਆ ਕੱਟਾ।
ਹਾਂਜੀ ਹਾਂ।
ਕਿੰਨੇ ਕੁ ਦਿਨਾਂ ਦੀ ਸੂਈ ਵੀ ਆ ਜੀ ਇਹ?
ਹੋ ਗਏ ਜੀ 8 ਕੁ ਦਿਨਾਂ ਦੀ ਹੈਗੀ ਹੈ।
8 ਕੁ ਦਿਨਾਂ ਦੀ।
ਹਾਂਜੀ ਹਾਂ।
ਤੇ ਕਿੰਨਾ ਕੁ ਹੁਣ ਫਿਰ ਦੁੱਧ ਬੋਲਾ ਲਾ ਲਗੇ ਥੱਲੇ ਬਾਈ ਰੈਡੀ?
ਦੁੱਧ ਇਹਦੇ ਥੱਲੇ ਜੀ ਹੈਗਾ 10 ਲੀਟਰ ਆ ਜੀ।
ਤੇ ਕਿੰਨਾ ਕੁ ਵਾਜੂਗੀ ਹੋਰ?
ਹਜੇ ਤਾਂ ਹੁਣ ਸੇਵਾ ਵੀ ਨਹੀਂ ਕਰੀ ਜੀ।
ਕਿੰਨੇ ਦਿਨ ਹੋਏ ਸੂਈ ਨੂੰ?
10 8 ਕੁ ਦਿਨ ਹੋਏ ਆ ਜੀ।
ਹਜੇ ਤਾਂ ਫਿਰ ਵਧਣਾ 20 ਦਿਨਾਂ ਤੱਕ ਦੁੱਧ।
ਮਾੜਾ ਮੋੜਾ ਚੱਲਣਾ ਆਇਆ ਜੀ, ਮਾੜਾ ਮੋਟਾ।
ਲਿਆਓ ਜੀ ਇਹਨੂੰ ਬਾਹਰ ਨੂੰ ਕੱਢ ਕੇ।
ਹਾਂਜੀ ਹਾਂ।
ਚੰਗੀ ਹੈ ਜੀ, ਕੱਦ ਕਾਠ ਫੁੱਲ ਪਿਓਰ ਮੋਹਰਾ ਚ ਹੀ ਆ ਗਈ ਆ। ਤੇ ਚੰਗੇ ਥਣ ਹਵਾਨੇ ਦੀ ਜਾਇਜ਼ ਗੱਲ ਕਰੀਏ, ਕੋਈ 13 ਨਹੀਂ ਕਿਹਾ, ਕੋਈ 14 ਨਹੀਂ ਕਿਹਾ, ਵੀ ਜਿੰਨਾ ਦੁੱਧ ਹੈਗਾ ਓਨਾ ਬਾਈਆਂ ਨੇ ਦੱਸਤਾਗਾ।
ਚੱਲ ਭਾਈ, ਹਾਂ ਹਾਂ, ਕੱਟਾ ਖੋਲ ਨਹੀਂ ਮਾੜਾ।
ਤੇ ਦੁੱਧ ਇਹਨੇ ਵਾਕਈ ਦੇ ਦੇਣਾਗਾ। ਕਿੰਨਾ ਕੁ ਦੁੱਧ ਤਾਈਂ ਜਾ ਸਕਦੀ ਆ ਬਾਈ ਇਹ?
ਦੁੱਧ ਦਾ ਬਾਬਾ ਉਹਨਾਂ ਨੇ ਕਹਿ ਕੇ ਦਿੱਤੀ ਆ ਵੀ ਸਾਨੂੰ ਤੇ 14 ਲੀਟਰ ਤੱਕ, 13 ਤੱਕ ਤਾਂ ਜਾਊ ਹੀ ਜਾਊ ਜੀ, ਐਵੇਂ ਕਹਿ ਦਈਏ ਆਪਾਂ, ਹਨਾ ਜੀ।
ਠੀਕ ਹੈ ਜੀ, ਓਕੇ ਜੀ, ਠੀਕ ਹੈ ਜੀ, ਓਕੇ ਹੈ ਜੀ। ਜਮਾ ਥਣ ਲੇਵੇ ਦੀ ਪੂਰੀ ਸਾਫ ਆ। ਚਲੋ ਨਿਕਲਿਆ, ਚਲੋ ਜੀ, ਤੋਰਾ ਲੰਮਾ ਕਰਾ ਦਈਏ ਚੈੱਕ।
ਹਾਂਜੀ ਹਾਂ। ਆ ਜਾ ਭਾਈ।
ਕੱਦ ਕਾਠ ਫੁੱਲ ਆਪਾਂ ਫਿਰ ਤੁਹਾਨੂੰ ਦੱਸ ਦਈਏ, ਚੰਗੇ ਕੱਦ ਕਾਠ ਦੀ ਆ ਗਈ, ਚੰਗੇ ਥਣ ਹਵਾਨੇ ਦੀ ਆ ਗਈ। ਲੈ ਚਲੋ ਅੰਦਰ ਜੀ।
ਬਾਕੀ ਚੋਣ ਨੂੰ ਠੰਡੀ ਸੀਲ ਹੈ ਜੀ।
ਸਵੇਰ ਦੇ ਟਾਈਮ ਆਪਾਂ 9 ਵਜੇ ਵੀਡੀਓ ਕਵਰ ਕਰ ਰਹੇ ਹਾਂ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਆਹ ਦੇਖੋ ਥਣ ਹਵਾਨਾ ਨੇੜੇ ਤੋਂ ਕਰੋ ਚੈੱਕ, ਇੱਕ ਨੰਬਰ। ਲੈ ਚਲੋ ਜੀ, ਪੂਰੀ ਸਾਫ ਸੁਥਰੀ ਤੇ ਰੇਟ ਡਿਟੇਲ ਸਭ ਕੁਝ ਵੀਡੀਓ ਦੇ ਵਿੱਚ ਹੀ ਹੋ।
ਆ ਜਾ ਭਾਈ,
ਲਾਓ ਜੀ ਬੱਚਾ। ਆਹ ਦੇਖੋ ਜੀ, ਆਹ ਦੇਖੋ ਵੀਰੋ ਬੱਚਾ ਜਾਉਂਦਾ ਤੁਸੀਂ ਦੇਖ ਆਹ ਦੇਖੋ ਵੀਰੋ ਬੱਚਾ ਜਾਉਂਦਾ ਤੁਸੀਂ ਦੇਖ ਸਕਦੇ ਹੋ।
ਫੜ ਜਾ,
ਬੰਨੋ ਜੀ ਬੱਚਾ,
ਆ ਜਾ ਓਏ, ਚੱਲ
ਪਸਮਾ ਦਿਖਾ ਦਈਏ ਥੋੜਾ ਨੇੜੇ ਤੋਂ ਕਰ। ਆਹ ਦੇਖੋ ਜੀ, ਚੰਗੇ ਥਣ ਪਸਮਾ ਦੀ।
ਚੱਲ ਚੱਲ।
ਲੈ ਫੜ, ਲੈ ਫੜ।
ਆ ਦੇਖੋ ਜੀ।
ਲੈ ਲਾ, ਲੈ ਫੜ।
ਸੀਲ ਸਾਊ ਦਾ ਬਹੁਤ ਆ ਨਾ ਬਾਈ?
ਹਾਂਜੀ ਹਾਂ, ਬੱਚੇ ਬੁੱਚੇ ਨੂੰ ਪੂਰਾ ਉਹ ਕਰਦੀ ਹੈ ਜੀ, ਕਿਸੇ ਨੂੰ ਕੋਈ ਚੋਈ ਜਾਓ ਜੀ।
ਚਲੋ ਮਾਰੋ ਜੀ ਧਾਰਾਂ। ਸਾਫ ਸੁਥਰੀ, ਬਾਕੀ ਦਾ ਅੱਧੀ ਅੱਧੀ ਗਿੱਠ ਤੇ ਇਹਦੇ ਥਣ ਦੂਰੀ ਤੇ ਲੱਗੇ ਪਿਆ, ਕੋਈ ਇਹੋ ਜਿਹੀ ਗੱਲ ਨਹੀਂ। ਥੱਲੇ ਮਾਰੋ ਧਾਰਾਂ। ਆਹ ਦੇਖੋ ਜੀ।
ਅਸੀਂ ਤੇ ਪੀੜੀਆਂ ਡਾਹ ਕੇ ਚੋਨੇ ਸਾਰੇ ਜਣੇ।
ਓਕੇ ਜੀ।
ਹਾਂਜੀ ਹਾਂ।
ਬਾਕੀ ਜਿਹੜਾ ਤੁਸੀਂ ਬੌਲਾ ਦੱਸਿਆ, ਸਹੀ ਦੱਸਿਆ ਨਾ, 10 ਕਿਲੋ ਤਾਂ ਹੈਗਾ ਹੀ ਹੈ ਥੱਲੇ।
ਮੈਂ ਕਹਿੰਦਾ ਜੀ ਕਿੰਨੇ ਟਾਈਮ ਮਰਜ਼ੀ ਚੋ ਲੇ ਅਗਲਾ ਜੀ।
ਓਕੇ, ਤਸੱਲੀ ਵਾਲਾ ਕੰਮ ਆ ਬਾਈ ਕਹਿੰਦੇ।
ਹਾਂਜੀ ਹਾਂ।
ਬਾਕੀ ਦਾ ਮੇਰਾ ਕੰਮ ਆ ਸਰ ਵੀਡੀਓ ਕਵਰ ਕਰਨਾ, ਤਸੱਲੀ ਤੁਸੀਂ ਆਪਦੀ। ਓਕੇ ਜੀ, ਬਸ ਚਲੋ ਇਹ ਚ ਮਾਰ ਦਿਓ ਜਲ ਧਾਰਾਂ। ਰੇਟ ਕੀ ਆ ਗਿਆ ਜੀ ਇਹਦਾ ਹੁਣ?
ਰੇਟ ਜੀ ਮੰਗਦੇ ਤਾਂ 1.30 ਆ ਜੀ।
ਦੇ ਕਿੰਨੇ ਦਿਓਗੇ?
ਆਪਾਂ ਦੇ ਦਾਂ 1.20 ਦੇ ਦਾਂਗੇ ਜੀ।
ਬਹੁਤ ਜਾਇਜ਼ ਰੇਟ ਹੈ, ਤੂੰ ਜਾਇਜ਼ ਤਾਂ ਰੱਬ ਦਾ ਨਾਮ।
ਹਾਂ ਕੋਈ ਨਾ ਜੀ, ਫਿਰ ਆਏ ਆ ਮਾਨਤਾਨ ਵੀ ਕਰਾਂਗੇ, ਕੋਈ ਗੱਲ ਨਹੀਂ ਜੀ।
ਓਕੇ, ਮਾਨਤਾਨ ਵੀ ਹੋ ਜਾਣਾ।
ਹਾਂ, ਅਗਲਾ ਤਸੱਲੀ ਨਾਲ।
ਚੰਗੀ ਹੈ ਜੀ, ਸਾਫ ਸੁਥਰੀ ਆ, ਮਗਰ ਕੱਟਾ ਆ ਗਿਆ, 10 ਕਿਲੋ ਬੋਲਾ ਰੈਡੀ ਆ। ਨੰਬਰ ਬਾਈ ਫੇਰ ਬੋਲ ਦਿਓ।
98143 ਜੀ 41911 ਜੀ।
ਤੇ ਆਪਣਾ ਨਾਮ ਕੀ ਆ ਗਿਆ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਗੁਰੀ ਹੈ ਜੀ, ਗੁਰੀ ਮੈਂਬਰ ਕਹਿੰਦੇ ਜੀ।
ਓਕੇ, ਗੁਰੀ ਮੈਂਬਰ ਦੇ ਘਰੇ ਆਉਣਾ ਜੀ ਕਿਸੇ ਨੇ।
ਹਾਂਜੀ ਹਾਂਜੀ।
ਤੇ ਪਿੰਡ ਆਪਣਾ ਗੰਡੇਵਾਲ, ਜ਼ਿਲ੍ਹਾ ਆਪਾਂ ਨੂੰ ਸੰਗਰੂਰ ਤੇ ਤਹਿਸੀਲ ਹੈਗੀ ਆ ਧੂਰੀ।
ਹਾਂਜੀ, ਧੂਰੀ ਜੀ।
ਓਕੇ, ਤੇ ਇੱਕ ਝੋਟੀ ਸੀ ਇੱਕ ਤੁਹਾਨੂੰ ਦਿਖਾਤੀ, ਧਾਰਾਂ ਧੂਰਾਂ ਇੱਕ ਨੰਬਰ ਆ, ਦੁਬਾਰਾ ਫੇਰ ਚੈੱਕ ਕਰ ਲਓ। ਤੇ ਕਿਸੇ ਵੀ ਵੀਰ ਨੇ ਆਨਲਾਈਨ ਮੰਗਾਉਣੀ ਆ ਤਾਂ ਵੀ ਆਪਦਾ ਸੰਪਰਕ ਕਰਕੇ ਸਾਰੀ ਤਸੱਲੀ ਕਰਕੇ ਫੇਰ ਤੁਸੀਂ ਮੰਗਾਉਣੀ ਆ।
ਬਸ।
ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ ਜੀ।